ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਦਸੰਬਰ ਮਹੀਨੇ ਦੀ ਅਪਡੇਟ ਕਿਵੇਂ ਦੀ ਹੈ। ਪੂਰੇ ਦਸੰਬਰ ਮਹੀਨੇ ਦੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਹੁਣ ਦਸੰਬਰ ਮਹੀਨੇ ਦੇ ਵਿੱਚ ਮੀਂਹਾਂ ਦੀ ਆਵਾਜਾਈ ਲੱਗੀ ਰਹੇਗੀ। ਮੀਂਹ ਕੋਈ ਬਹੁਤ ਖਾਸ ਨਹੀਂ ਹਨ, ਜੇਕਰ ਆਪਾਂ ਕਹੀਏ ਕਿ ਕੋਈ ਤਕੜੀ ਸਿਸਟਮ ਨੇ, ਸਿਸਟਮ ਹਲਕੇ ਦਰਮਿਆਨੇ ਨੇ, ਪਰ ਸਮੇਂ-ਸਮੇਂ ਤੇ ਪੰਜਾਬ ਦੇ ਉੱਪਰੋਂ ਗੁਜ਼ਰਦੇ ਹੋਏ ਨਜ਼ਰ ਆਉਣਗੇ। ਹੁਣ ਅਗਰ ਗੱਲ ਕਰੀਏ ਪਿਛਲੇ ਦੋ ਕੁ ਦਿਨਾਂ ਤੋਂ, ਉਨੱਤੀ ਨਵੰਬਰ ਤੇ ਤੀਹ ਨਵੰਬਰ ਨੂੰ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਬੱਦਲਵਾਈ ਦੇਖੀ ਗਈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਠੰਡ ਦਾ ਮਾਹੌਲ ਵਧਿਆ, ਬੇਸ਼ੱਕ ਧੁੱਪ ਚੰਗੀ ਪੈ ਰਹੀ ਹੈ, ਪਰ ਹਾਲਾਤ ਹੁਣ ਕੰਟਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਪਹਿਲਾਂ ਗੱਲ ਕਰਾਂਗੇ ਆਪਾਂ ਇੱਕ ਤੋਂ ਪੰਜ ਤਰੀਕ ਦੇ ਮੌਸਮ ਦੀ। ਇੱਕ ਤਰੀਕ ਤੋਂ ਪੰਜ ਤਰੀਕ ਦਾ ਮੌਸਮ ਠੀਕ ਹੈ, ਹਲਕੇ ਦਰਮਿਆਨੇ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈਆਂ ਪੰਜਾਬ ਦੇ ਉੱਪਰੋਂ ਇਸ ਤਰੀਕੇ ਨਾਲ ਟਰੈਵਲ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਚਿੱਟੇ ਬੱਦਲ ਹੋਣਗੇ, ਜਿਹਨਾਂ ਨੂੰ ਆਪਾਂ ਸਾਇਰਸ ਕਲਾਊਡ ਕਹਿੰਦੇ ਹਾਂ। ਇਹ ਚਿੱਟੇ ਅਸਮਾਨ ਦੇ ਵਿੱਚ ਬੱਦਲ ਜਿਹੜੇ ਇੱਕ ਲਾਈਨ ਦੇ ਵਿੱਚ ਨਜ਼ਰ ਆਉਂਦੇ ਨੇ, ਜੋ ਕਿ ਅਕਸਰ ਹੀ ਸਰਦੀਆਂ ਦੇ ਪਹਿਲੇ ਦਿਨਾਂ ਦੇ ਵਿੱਚ ਅਤੇ ਆਖਰੀ ਦਿਨਾਂ ਵਿੱਚ ਨਜ਼ਰ ਆਉਂਦੇ ਨੇ। ਇਹਨਾਂ ਦੇ ਵਿੱਚ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੁੰਦੀ, ਇਹ ਸਿਰਫ ਸੂਰਜ ਦੇ ਸਾਹਮਣੇ ਆ ਕੇ ਆਪਾਂ ਨੂੰ ਕਿਤੇ ਨਾ ਕਿਤੇ ਓਵਰ ਸ਼ੈਡੋ ਕਰਦੇ ਨੇ। ਹਲਕੀ ਦਰਮਿਆਨੀ ਬੱਦਲਵਾਈ ਇਹਨਾਂ ਬੱਦਲਾਂ ਦੀ ਲੜੀ ਦੇ ਕਰਕੇ ਦੇਖਣ ਨੂੰ ਮਿਲਦੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ। ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆਇਆ ਪੰਜਾਬ ਦਾ ਹੁਣ ਉਹ ਬਾਈ ਡਿਗਰੀ ਦੇਖਿਆ ਗਿਆ, ਜੋ ਬੀਤੇ ਦਿਨਾਂ ਦੇ ਵਿੱਚ ਤੇਈ ਤੋਂ ਚੌਵੀ ਡਿਗਰੀ ਸੀ, ਯਾਨੀ ਕਿ ਇੱਕ ਅੱਧਾ ਡਿਗਰੀ ਤਾਪਮਾਨ ਹੋਰ ਗਿਰਿਆ ਹੈ। ਪਰ ਰਾਤ ਦੇ ਤਾਪਮਾਨ ਦੇ ਵਿੱਚ ਕੋਈ ਤਕੜੀ ਗਿਰਾਵਟ ਨਹੀਂ ਆ ਰਹੀ। ਪਰ ਫਿਲਹਾਲ ਫਿਰ ਵੀ ਫਰੀਦਕੋਟ ਜਿਹੜਾ ਸਭ ਤੋਂ ਘੱਟ ਟੈਂਪਰੇਚਰ ਦੋ ਡਿਗਰੀ ਦੇ ਵਿੱਚ ਦੇਖਿਆ ਜਾ ਰਿਹਾ। ਸਭ ਤੋਂ ਘੱਟ ਟੈਂਪਰੇਚਰ ਦੋ ਡਿਗਰੀ ਹੈ ਫਰੀਦਕੋਟ ਦਾ, ਜੋ ਕਿ ਇਹਨਾਂ ਦਿਨਾਂ ਵਿੱਚ ਇੱਕ ਨਾਮੁਮਕਿਨ ਜਿਹੀ ਗੱਲ ਹੈ। ਇੰਨਾ ਤਾਪਮਾਨ ਸਾਨੂੰ ਦਸੰਬਰ ਦੇ ਆਖਰੀ ਦਿਨਾਂ ਵਿੱਚ ਦੇਖਣ ਨੂੰ ਮਿਲਦਾ ਹੈ। ਪਰ ਇਸ ਦੇ ਪਿੱਛੇ ਮੇਨ ਕਾਰਨ ਹੈ ਜਿਹੜਾ ਰਾਜਸਥਾਨ ਤੋਂ ਅਤੇ ਪਾਕਿਸਤਾਨ ਵਾਲੇ ਜਿਹੜੇ ਰਾਜਸਥਾਨ ਰੇਗਿਸਤਾਨ ਵਾਲੇ ਇਲਾਕੇ ਨੇ, ਜਿਹਨਾਂ ਵਿੱਚ ਰੇਤੀਲੇ ਇਲਾਕੇ ਹੁੰਦੇ ਨੇ, ਉਹਨਾਂ 'ਚੋਂ ਜਦੋਂ ਹਵਾ ਠੰਡੀ ਆਉਂਦੀ ਹੈ ਤਾਂ ਉਹ ਤਾਪਮਾਨ ਬਹੁਤ ਜ਼ਿਆਦਾ ਗਿਰਾ ਦਿੰਦੀ ਹੈ, ਕਿਉਂਕਿ ਉਹ ਹਵਾ ਠੰਡੀ ਹੁੰਦੀ ਹੈ ਅਤੇ ਖੁਸ਼ਕ ਹੁੰਦੀ ਹੈ, ਜਿਸ ਦੇ ਕਾਰਨ ਬਹੁਤ ਜ਼ਿਆਦਾ ਤਾਪਮਾਨ ਅਚਾਨਕ ਗਿਰਦਾ ਹੈ, ਜਿਸ ਦੇ ਕਾਰਨ ਇੰਨਾ ਜ਼ਿਆਦਾ ਤਾਪਮਾਨ ਫਰੀਦਕੋਟ ਦਾ ਘੱਟ ਦੇਖਿਆ ਗਿਆ। ਵੱਖ-ਵੱਖ ਥਾਵਾਂ ਦੇ ਉੱਪਰ ਤਾਪਮਾਨ ਤਿੰਨ ਤੋਂ ਲੈ ਕੇ ਚਾਰ ਡਿਗਰੀ, ਪੰਜ ਡਿਗਰੀ ਵੀ ਦੇਖਿਆ ਗਿਆ, ਪਰ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆ ਰਿਹਾ ਉਹ ਛੇ ਤੋਂ ਸੱਤ ਡਿਗਰੀ ਦਾ ਹੀ ਬਣਿਆ ਹੋਇਆ। ਇਸ ਤੋਂ ਇਲਾਵਾ ਦਿਨ ਦੇ ਤਾਪਮਾਨ ਹੁਣ ਜਿਹੜੇ ਪੰਜ ਤਰੀਕ ਤੱਕ ਨੇ ਹੌਲੀ ਹੌਲੀ ਘਟਣਗੇ। ਪੰਜ ਤਰੀਕ ਤੋਂ ਦਸ ਤਰੀਕ ਦੇ ਤੱਕ ਇੱਕ ਹਲਕੀ ਦਰਮਿਆਨੀ ਬੱਦਲਵਾਈ ਦੀ ਲੜੀ ਪੰਜਾਬ ਦੇ ਉੱਪਰੋਂ ਗੁਜ਼ਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕਿ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਪੰਜਾਬ ਤੋਂ ਗੁਜ਼ਰੇਗਾ। ਮੀਂਹ ਦੀ ਸੰਭਾਵਨਾਵਾਂ ਪੰਜ ਤੋਂ ਦਸ ਪਰਸੈਂਟ ਨੇ, ਬੂੰਦਾਬਾਂਦੀ ਕਿਸੇ ਕਿਸੇ ਥਾਂ 'ਤੇ ਹੋ ਸਕਦੀ ਹੈ, ਪਰ ਕੋਈ ਤਗੜੀ ਮੀਂਹ ਦੀ ਉਮੀਦ ਫਿਲਹਾਲ ਸਾਨੂੰ ਬਣਦੀ ਹੋਈ ਨਹੀਂ ਜਾਪ ਰਹੀ। ਛੇ ਤਰੀਕ ਤੋਂ ਬਾਅਦ ਥੋੜ੍ਹੀ ਜਿਹੀ ਬੱਦਲਵਾਈ ਤੇਜ਼ ਹੋ ਸਕਦੀ ਹੈ। ਸੱਤ, ਅੱਠ ਅਤੇ ਨੌ ਅਕਤੂਬਰ ਦਸੰਬਰ ਮਹੀਨੇ ਦੀ ਗੱਲ ਕਰੀਏ ਤਾਂ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਤਗੜੀ ਬੱਦਲਵਾਈ ਜਿਹੜੀ ਹੈ ਉਹ ਪਹਾੜੀ ਖੇਤਰਾਂ ਵਿੱਚ ਵੈਸਟਰਨ ਡਿਸਟਰਬੈਂਸ ਦੇ ਰੂਪ ਦੇ ਵਿੱਚ ਆਵੇਗੀ ਅਤੇ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਤਗੜੀ ਬੱਦਲਵਾਈ ਜਾ ਸਕਦੀ ਹੈ।
ਇਸ ਬੱਦਲਵਾਈ ਦੀ ਜਿਹੜੀ ਲਹਿਰ ਹੈ ਉਹ ਮੇਨ ਤੌਰ 'ਤੇ ਇਸ ਤਰੀਕੇ ਨਾਲ ਹੋਵੇਗੀ, ਇਹ ਇਸ ਤਰੀਕੇ ਨਾਲ ਬੱਦਲਵਾਈ ਇਹਨਾਂ ਇਲਾਕਿਆਂ 'ਚੋਂ ਗੁਜ਼ਰੇਗੀ: ਗੁਜਰਾਤ, ਰਾਜਸਥਾਨ, ਐਮਪੀ, ਯੂਪੀ, ਹਰਿਆਣਾ, ਦਿੱਲੀ, ਪੰਜਾਬ, ਉੱਤਰਾਖੰਡ, ਹਿਮਾਚਲ, ਜੰਮੂ, ਲੇਹ। ਇਹਨਾਂ ਦੇ ਵਿੱਚ ਬੱਦਲਵਾਈ ਜਿਹੜੀ ਤਕੜੇ ਰੂਪ ਦੇ ਵਿੱਚ ਸੱਤ, ਅੱਠ ਅਤੇ ਨੌ ਦਸੰਬਰ ਨੂੰ ਲੰਘਦੀ ਹੋਈ ਨਜ਼ਰ ਆਵੇਗੀ, ਜਿਸ ਦੇ ਨਾਲ ਦੁਪਹਿਰ ਦੇ ਸਮੇਂ ਤਾਪਮਾਨ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਦੀ ਗਿਰਾਵਟ ਆ ਸਕਦੀ ਹੈ। ਦੁਪਹਿਰ ਦਾ ਤਾਪਮਾਨ ਉੱਨੀ ਅਤੇ ਵੀਹ ਡਿਗਰੀ ਦੇ ਵਿਚਕਾਰ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਕਾਫੀ ਹੱਦ ਤੱਕ ਤਾਪਮਾਨ ਦੇ ਵਿੱਚ ਗਿਰਾਵਟ ਨਜ਼ਰ ਆਵੇ। ਅਗਰ ਅਸੀਂ ਗੱਲ ਕਰੀਏ ਐਵਰੇਜ ਤਾਪਮਾਨ ਦਸ ਤਰੀਕ ਤੱਕ ਹੈ ਜਿਹੜਾ, ਉਹ ਦਿਨ ਦਾ ਵੀਹ ਤੋਂ ਬਾਈ ਡਿਗਰੀ ਦੇ ਵਿਚਕਾਰ ਹੋ ਜਾਵੇਗਾ, ਯਾਨੀ ਕਿ ਹੁਣ ਠੰਡ ਦਾ ਮਾਹੌਲ ਦਿਨ ਦੇ ਸਮੇਂ ਵੀ ਬਣਦਾ ਹੋਇਆ ਨਜ਼ਰ ਆ ਰਿਹਾ। ਦੁਪਹਿਰ ਦੇ ਸਮੇਂ ਵੀ ਹੁਣ ਗਰਮ ਕੱਪੜੇ ਪਾਉਣੇ ਬਾਹਰ ਵੀ ਸਾਨੂੰ ਜ਼ਰੂਰੀ ਹੋ ਜਾਣਗੇ। ਬੱਚਿਆਂ ਦਾ ਖਿਆਲ ਰੱਖੋ, ਬਜ਼ੁਰਗਾਂ ਦਾ ਖਿਆਲ ਰੱਖੋ, ਕਿ ਅਜਿਹੇ ਦੇ ਵਿੱਚ ਖੁਸ਼ਕ ਠੰਡ ਜਿਹੜੀ ਸੁੱਕੀ ਠੰਡ ਪੈਂਦੀ ਹੈ ਉਹ ਕਿਤੇ ਨਾ ਕਿਤੇ ਬਿਮਾਰ ਕਰ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਗਿਆਰਾਂ ਤੋਂ ਲੈ ਕੇ ਵੀਹ ਤਰੀਕ ਦੀ। ਪਹਿਲਾਂ ਗੱਲ ਕਰਾਂਗੇ ਗਿਆਰਾਂ ਤੋਂ ਪੰਦਰਾਂ ਨਵੰਬਰ ਦਸੰਬਰ ਦੀ। ਗਿਆਰਾਂ ਤੋਂ ਪੰਦਰਾਂ ਦਸੰਬਰ ਦੇ ਵਿਚਕਾਰ ਇੱਕ ਚੌਦਾਂ ਪੰਦਰਾਂ ਤਰੀਕ ਦੇ ਨੇੜੇ ਤੇੜੇ ਸਿਸਟਮ ਪਹੁੰਚ ਰਿਹਾ, ਜਿਸ ਦੇ ਨਾਲ ਹਲਕੀ ਦਰਮਿਆਨੀ ਕਿਣਮਣ ਕਣੀ ਮੀਂਹ ਦੀ ਸੰਭਾਵਨਾ ਹੋਣ ਦੇ ਚਾਂਸ ਕਾਫੀ ਹੱਦ ਤੱਕ ਬਣ ਰਹੇ ਨੇ। ਬੇਸ਼ੱਕ ਇਹ ਸਿਸਟਮ ਕਾਫੀ ਕਮਜ਼ੋਰ ਹੈ, ਕੋਈ ਤਗੜਾ ਸਿਸਟਮ ਨਹੀਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਦੇ ਵੱਖ-ਵੱਖ ਹਿੱਸੇ, ਜਿਹਦੇ ਵਿੱਚ ਖਾਸ ਤੌਰ 'ਤੇ ਉੱਤਰੀ ਇਲਾਕਾ ਯਾਨੀ ਕਿ ਦੁਆਬੇ ਦਾ ਇਲਾਕਾ ਅਤੇ ਮਾਝੇ ਦਾ ਇਲਾਕਾ ਆ ਸਕਦਾ ਹੈ, ਜਿਹਦੇ ਵਿੱਚ ਆਪਾਂ ਗੱਲ ਕਰੀਏ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਅਤੇ ਦੂਜੇ ਪਾਸੇ ਅੰਮ੍ਰਿਤਸਰ, ਤਰਨਤਾਰਨ, ਪੱਟੀ, ਕਪੂਰਥਲਾ, ਜਲੰਧਰ, ਲੁਧਿਆਣੇ ਦਾ ਕੁਛ ਕੁ ਇਲਾਕਾ ਵੀ ਇਹਦੇ ਵਿੱਚ ਸ਼ਾਮਿਲ ਹੋ ਸਕਦਾ ਹੈ, ਜਿਹਦੇ ਵਿੱਚ ਮੀਂਹ ਦੀ ਉਮੀਦ ਪਟਿਆਲੇ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਵੀ ਹੋ ਸਕਦੀ ਹੈ। ਯਾਨੀ ਕਿ ਆਪਾਂ ਬੈਲਟ ਜਿਹੜੀ ਹੈ ਲੰਬੇ ਤੌਰ 'ਤੇ ਦੇਖੀਏ ਤਾਂ ਹਿਮਾਚਲ ਤੋਂ ਜੰਮੂ ਵਾਲੇ ਪਾਸੇ ਜਿਹੜੀ ਲੱਗ ਰਹੀ ਬੈਲਟ ਹੈ, ਇਹਦੇ ਵਿੱਚ ਜ਼ਿਆਦਾ ਅਸਰ ਇਹਦਾ ਦੇਖਣ ਨੂੰ ਸਾਨੂੰ ਹੋਇਆ ਨਜ਼ਰ ਆ ਸਕਦਾ ਹੈ ਪੰਦਰਾਂ ਤੋਂ ਸੋਲਾਂ ਸਤਾਰਾਂ ਤਰੀਕ ਦੇ ਵਿਚਕਾਰ। ਉਸ ਤੋਂ ਬਾਅਦ ਤਾਪਮਾਨ ਅਚਾਨਕ ਘਟਣਗੇ, ਦਿਨ ਦੇ ਤਾਪਮਾਨ ਪੰਦਰਾਂ ਡਿਗਰੀ ਤੱਕ ਵੀ ਆ ਸਕਦੇ ਨੇ, ਕਿਉਂਕਿ ਜਦੋਂ ਸ਼ੀਤ ਲਹਿਰ ਚੱਲਦੀ ਹੈ ਉਸ ਦੇ ਲਈ ਘੱਟੋ ਘੱਟ ਦਿਨ ਦਾ ਤਾਪਮਾਨ ਪੰਦਰਾਂ ਡਿਗਰੀ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਹੀ ਅਚਾਨਕ ਠੰਡੀਆਂ ਹਵਾਵਾਂ ਚੱਲਦੀਆਂ ਨੇ, ਜਿਹਦੇ ਵਿੱਚ ਆਪਾਂ ਸ਼ੀਤ ਲਹਿਰ ਜਿਹਨੂੰ ਕੋਲਡ ਵੇਵ ਆਪਾਂ ਕਹਿੰਦੇ ਹਾਂ, ਉਹ ਸਾਨੂੰ ਪੰਦਰਾਂ ਤਰੀਕ ਤੋਂ ਬਾਅਦ ਜਿਹੜੀ ਹੈ ਪੰਜਾਬ ਦੇ ਵਿੱਚ ਨਜ਼ਰ ਆ ਸਕਦੀ ਹੈ। ਵੀਹ ਤਰੀਕ ਤੱਕ ਦਿਨ ਦਾ ਤਾਪਮਾਨ ਕਿਤੇ ਨਾ ਕਿਤੇ ਸਤਾਰਾਂ ਡਿਗਰੀ ਤੱਕ ਆ ਸਕਦਾ ਹੈ, ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਇਹ ਸਿਸਟਮ ਅਨੁਮਾਨ ਆਧਾਰਿਤ ਹੁੰਦੇ ਨੇ, ਇਹਨਾਂ ਵਿੱਚ ਉੱਪਰ ਥੱਲੇ ਵੀ ਕਈ ਵਾਰੀ ਸਿਸਟਮ ਹੋ ਜਾਂਦੇ ਨੇ। ਅਜਿਹੇ ਦੇ ਵਿਚਕਾਰ ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਆ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਂਦੇ ਸਮੇਂ ਦੀ ਅਗਰ ਮੌਸਮ ਦੀ ਜਾਣਕਾਰੀ ਵਿੱਚ ਕੋਈ ਬਦਲਾਅ ਆਉਂਦਾ ਹੈ ਤਾਂ ਉਹ ਬਦਲਾਅ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਜੀ ਆਖਰੀ ਦਸ ਦਿਨਾਂ ਦੀ, ਯਾਨੀ ਕਿ ਇੱਕੀ ਤੋਂ ਲੈ ਕੇ ਇਕੱਤੀ ਦਸੰਬਰ ਦੀ। ਇਹ ਦਿਨ ਬਹੁਤ ਇੰਪੋਰਟੈਂਟ ਰਹਿਣਗੇ। ਇਹਨਾਂ ਦੇ ਵਿੱਚ ਰਾਤਾਂ ਜਿਹੜੀਆਂ ਨੇ ਹੁਣ ਉਹ ਹੋਰ ਠੰਡੀਆਂ ਹੋਣਗੀਆਂ, ਦਿਨ ਛੇਤੀ ਢਲਣਗੇ, ਦਿਨਾਂ ਦਾ ਜਿਹੜੀ ਮਿਆਦ ਹੈ ਉਹ ਹੌਲੀ ਹੌਲੀ ਘੱਟ ਜਾਵੇਗੀ, ਰਾਤਾਂ ਦੀ ਜਿਹੜਾ ਡਿਊਰੇਸ਼ਨ ਹੈ ਉਹ ਵੱਧ ਜਾਵੇਗੀ, ਜਿਹਦੇ ਸਿੱਟੇ ਵਜੋਂ ਹੁਣ ਠੰਡ ਦਾ ਹਾਲਾਤ ਹੋਰ ਜ਼ਿਆਦਾ ਸਾਨੂੰ ਵੱਧਦੇ ਹੋਏ ਨਜ਼ਰ ਆਉਣਗੇ।
ਗੱਲ ਕਰੀਏ ਇੱਕੀ, ਬਾਈ ਅਤੇ ਤੇਈ ਤਰੀਕ ਨੂੰ, ਇਹਨਾਂ ਤਿੰਨ ਦਿਨਾਂ ਦੇ ਵਿੱਚ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਬੇਸ਼ੱਕ ਸਤਾਰਾਂ ਡਿਗਰੀ ਦਿਨ ਦਾ ਅਤੇ ਰਾਤ ਦਾ ਤਾਪਮਾਨ ਛੇ ਤੋਂ ਸੱਤ ਡਿਗਰੀ ਬਣਿਆ ਰਹੇਗਾ, ਪਰ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋਣਗੀਆਂ। ਹਵਾ ਦੀ ਗਤੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਪੰਦਰਾਂ ਵੀਹ ਕਿਲੋਮੀਟਰ ਪ੍ਰਤੀ ਘੰਟਾ ਚੱਲ ਸਕਦੀ ਹੈ, ਜਿਸ ਦੇ ਨਾਲ ਕੋਲਡ ਵਰਗੇ ਹਾਲਾਤ ਦਿਨ ਦੇ ਸਮੇਂ ਬਣਦੇ ਹੋਏ ਨਜ਼ਰ ਆਉਣਗੇ। ਪਰ ਇੱਕ ਸਿਸਟਮ ਹੋਰ ਪਹੁੰਚ ਰਿਹਾ ਤੇਈ ਤੋਂ ਲੈ ਕੇ ਛੱਬੀ ਦਸੰਬਰ ਦੇ ਵਿਚਕਾਰ। ਤੇਈ ਤੋਂ ਲੈ ਕੇ ਛੱਬੀ ਦਸੰਬਰ ਤੱਕ ਜਿਹੜਾ ਸਿਸਟਮ ਆਵੇਗਾ, ਇਹ ਬੇਸ਼ੱਕ ਕਮਜ਼ੋਰ ਸਿਸਟਮ ਦਿਖਾਈ ਦੇ ਰਿਹਾ ਫਿਲਹਾਲ, ਪਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਪੰਜਾਬ ਤੋਂ ਇਲਾਵਾ ਅਗਰ ਜੰਮੂ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਗੁਜਰਾਤ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਨਾਂ ਵਿੱਚ ਵੀ ਕਿਸੇ ਨਾ ਕਿਤੇ ਇਹਨਾਂ ਦਾ ਮੀਂਹ ਦਾ ਅਸਰ ਜਿਹੜਾ ਹੈ ਤਕੜੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਦਸੰਬਰ ਦੇ ਵਿੱਚ ਦੋ ਤੋਂ ਤਿੰਨ ਸਿਸਟਮ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਧੀਆ ਸਿਸਟਮ ਹੁੰਦਾ ਅਤੇ ਦੋ ਦਰਮਿਆਨੇ ਜਾਂ ਕਮਜ਼ੋਰ ਸਿਸਟਮ ਹੁੰਦੇ ਨੇ। ਜਿਹੜਾ ਛੱਬੀ ਤਰੀਕ ਵਾਲਾ ਸਿਸਟਮ ਤੁਹਾਨੂੰ ਤੁਹਾਨੂੰ ਬਾਕੀ ਸਿਸਟਮਾਂ ਨਾਲੋਂ ਥੋੜ੍ਹਾ ਜਿਹਾ ਤਕੜਾ ਲੱਗ ਰਿਹਾ। ਹੋ ਸਕਦਾ ਕਿ ਇਹ ਸਿਸਟਮ ਕਿਤੇ ਨਾ ਕਿਤੇ ਬਾਕੀ ਇਲਾਕਿਆਂ ਦੇ ਵਿੱਚ ਵੀ ਮੀਂਹ ਕਰੇ, ਪੰਜਾਬ 'ਚ ਵੀ ਮੀਂਹ ਕਰੇ, ਪਰ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੇ ਚਾਂਸ ਵੱਧ ਰਹੇ ਨੇ। ਅਜਿਹੇ ਦੇ ਵਿਚਕਾਰ ਜਿਹੜੇ ਆਪਣਾ ਵਿੰਟਰ ਵਕੇਸ਼ਨ ਦੇ ਲਈ ਪਹਾੜਾਂ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਹੁਣ ਮੌਸਮ ਵਧੀਆ ਹੋ ਰਿਹਾ, ਸਨੋਫਾਲ ਦੇ ਚਾਂਸ ਕਾਫੀ ਵੱਧ ਰਹੇ ਨੇ ਅਤੇ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਹੁਣ ਪਹਾੜਾਂ ਵੱਲ ਕੂਚ ਕਰ ਸਕਦੇ ਨੇ। ਫਿਲਹਾਲ ਇੰਨੀ ਜ਼ਿਆਦਾ ਬਰਫ਼ ਨਹੀਂ ਪਵੇਗੀ ਕਿ ਤੁਹਾਡੇ ਰਸਤੇ ਬੰਦ ਹੋ ਜਾਣ, ਤੁਸੀਂ ਆਰਾਮ ਨਾਲ ਜਾ ਕੇ ਆ ਸਕਦੇ ਹੋ। ਅਗਰ ਤੁਸੀਂ ਜਨਵਰੀ ਵਿੱਚ ਜਾਓਗੇ ਤਾਂ ਕਿਤੇ ਨਾ ਕਿਤੇ ਰਸਤੇ ਬੰਦ ਹੋਣ ਦੇ ਚਾਂਸ ਬਣ ਸਕਦੇ ਨੇ, ਜਾਂ ਦਸੰਬਰ ਦੇ ਆਖਰੀ ਦਿਨਾਂ ਵਿੱਚ ਜਾਓਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਰਸਤੇ ਬੰਦ ਹੋਣ ਦੇ ਸਾਹਮਣਾ ਕਰਨਾ ਪੈ ਸਕਦਾ ਜ਼ਿਆਦਾ ਬਰਫ਼ਬਾਰੀ ਦੇ ਕਾਰਨ, ਪਰ ਫਿਲਹਾਲ ਮੌਸਮ ਠੀਕ ਹੈ। ਅਗਰ ਅਸੀਂ ਗੱਲ ਕਰੀਏ ਇਸ ਸਿਸਟਮ ਦੀ, ਤਾਂ ਇਹ ਅਗਰ ਮੀਂਹ ਪੈਂਦਾ ਤਾਂ ਤਾਪਮਾਨ ਦਿਨ ਦਾ ਪੰਦਰਾਂ ਡਿਗਰੀ ਤੋਂ ਘੱਟ ਜਾਵੇਗਾ ਅਤੇ ਰਾਤ ਦਾ ਤਾਪਮਾਨ ਪੰਜ ਤੋਂ ਥੱਲੇ ਆ ਜਾਵੇਗਾ, ਜਿਸ ਦੇ ਨਾਲ ਧੁੰਦ ਅਤੇ ਕੋਹਰੇ ਦੇ ਹਾਲਾਤ ਬਹੁਤ ਜ਼ਿਆਦਾ ਬਣਦੇ ਹੋਏ ਨਜ਼ਰ ਆ ਸਕਦੇ ਨੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਦਸੰਬਰ ਮਹੀਨੇ ਵਿੱਚ ਹੁਣ ਅੱਜ ਤੋਂ ਸ਼ੁਰੂ ਕਰੀਏ ਤੇ ਇਕੱਤੀ ਦਸੰਬਰ ਤੱਕ ਦੇਖੀਏ, ਬਹੁਤ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ, ਧੁੰਦ ਅਤੇ ਕੋਹਰੇ ਦੇ ਹਾਲਾਤ ਬਣਨਗੇ। ਬੱਚਿਆਂ ਨੂੰ ਹੁਣ ਜਦੋਂ ਵਿੰਟਰ ਸੈਸ਼ਨ ਜਦੋਂ ਸ਼ੁਰੂ ਹੋਵੇਗਾ, ਛੁੱਟੀਆਂ ਹੋਣਗੀਆਂ, ਤਾਂ ਉਹਨਾਂ ਸਮੇਂ ਵੀ ਤੁਹਾਨੂੰ ਖਿਆਲ ਰੱਖਣਾ ਪਵੇਗਾ। ਹੁਣ ਜਿਹੜੇ ਕਿਸਾਨ ਵੀਰ ਪਾਣੀ ਲਗਾ ਰਹੇ ਨੇ ਉਹ ਲਗਾ ਸਕਦੇ ਨੇ। ਫਿਲਹਾਲ ਕੋਈ ਆਉਂਦੇ ਸੱਤ ਅੱਠ ਦਿਨ ਕੋਈ ਤਕੜਾ ਸਿਸਟਮ ਨਹੀਂ ਹੈ। ਪੰਦਰਾਂ ਯਾਨੀ ਕਿ ਦਸ ਤਰੀਕ ਤੱਕ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਖੇਤਾਂ ਨੂੰ ਪਾਣੀ ਦੇ ਸਕਦੇ ਹੋ, ਕੋਹਰੇ ਤੋਂ ਬਚਾ ਸਕਦੇ ਹੋ। ਬਾਕੀ ਆਉਂਦੇ ਅਪਡੇਟਸ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।